ਆਪਣੇ ਆਤਮਾ ਦੇ ਸਾਮਰਥ ਨਾਲ ਭਰ ਦਿਓ। Yes, amen.
Jesus, thank you, Jesus. Hallelujah, hallelujah, hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗਿਆ ਪਰਮੇਸ਼ਵਰ ਹੋ ਮੇਰੇ ਪ੍ਰਭੂ, ਕੇਵਲ ਤੁਸੀਂ ਹੀ ਯੋਗਿਆ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਮੇਰੇ ਪ੍ਰਭੂ, ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਪਵਿੱਤਰ ਆਤਮਾ ਜੀ ਦੇ ਰਾਹੀਂ ਸਾਡੀ ਅਗਵਾਈ ਕਰੋ ਮੇਰੇ ਪਿਤਾ ਪਰਮੇਸ਼ਵਰ। ਪਾਕ ਰੂਹ ਦੇ ਦੁਆਰਾ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਅਸੀਂ ਉੱਦਾਂ ਹੀ ਪ੍ਰਾਰਥਨਾ ਕਰ ਸਕੀਏ ਜਿੱਦਾਂ ਦੀ ਤੁਹਾਨੂੰ ਪਸੰਦ ਆ ਸਕੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਸਾਡੇ ਮੂੰਹ ਦੇ ਅਲਫਾਜ਼ ਤੁਹਾਨੂੰ ਪਸੰਦ ਆਉਣ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਸਾਡੇ ਮੂੰਹ ਨੂੰ ਆਪਣੇ ਸਾਮਰਥੀ ਸ਼ਬਦਾਂ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਪਵਿੱਤਰਤਾਈ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਆਪਣੇ ਦਾਸੀ ਦੇ ਗਲੇ ਨੂੰ ਮਸਹ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਮੈਂ ਦੁਆ ਮੰਗਦੀ ਹਾਂ ਕਿ ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੇ ਅਗੇਂਸਟ ਖੜੀ ਹੁੰਦੀ ਆ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਦੀ ਚੋਰੀ ਕਰਨਾ ਚਾਹੁੰਦੀ ਹੈ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਇਸ ਪ੍ਰਾਰਥਨਾ ਨੂੰ ਡਿਸਟਰਬ ਕਰਨਾ ਚਾਹੁੰਦੀ ਹੈ, ਅੱਜ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਸਾਮਰਥ ਦੇ ਨਾਲ ਉਹ ਸਾਰੀ ਵੈਰੀ ਦੀ ਸ਼ਕਤੀ ਨੂੰ ਝਿੜਕਦੀ ਹਾਂ ਤੇ ਕਮਾਂਡ ਕਰਦੀ ਹਾਂ, ਹੁਕਮ ਕਰਦੀ, ਇਸੇ ਘੜੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੀਆਂ ਹੱਦਾਂ ਚੋਂ, ਮੇਰੀਆਂ ਰੂਹਾਂ ਚੋਂ ਬਾਹਰ ਹੋ ਜਾਏ। ਹਰੇਕ ਵੈਰੀ ਦੀ ਸ਼ਕਤੀ ਨੂੰ ਵਾਪਸ ਮੇਰੀਆਂ ਹੱਦਾਂ ਦੇ ਵਿੱਚ ਆਉਣ ਦੇ ਲਈ ਉਹਦੇ ਸਾਰੇ ਰਾਹਾਂ ਨੂੰ ਮੈਂ ਬੰਦ ਕਰਦੀ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੁਆਰਾ।
ਤੁਹਾਨੂੰ ਦੱਸਾਂ ਕਿ ਮੈਂ ਖੁਸ਼ ਕਿਉਂ ਨਹੀਂ ਰਹਿੰਦੀ। ਮੇਰੀ ਖੁਸ਼ੀ ਦਾ ਕਾਰਨ ਖੁਸ਼ੀ ਦਾ ਕਾਰਨ ਹੈਗਾ ਬਾਈਬਲ। ਜਦੋਂ ਮੈਂ ਇਹਦੇ ਵਿੱਚ ਰਹਿੰਦੀ ਹਾਂ ਨਾ, ਤੇ ਮੈਂ ਬਹੁਤ ਖੁਸ਼
ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦਾ ਸਵਰਗਦੂਤ ਇਸ ਜਗ੍ਹਾ ਤੇ ਆਪਣਾ ਡੇਰਾ ਲਾਉਂਦਾ ਹਰ ਬੁਰੀ ਬਲਾ ਤੋਂ ਸਾਨੂੰ ਬਚਾ ਕੇ ਰੱਖਦਾ।
ਖੁਸ਼ ਨਹੀਂ ਰਹਿ ਪਾਉਂਦੀ। ਔਰ ਪਰਮੇਸ਼ਵਰ ਦਾ ਜਿਹੜਾ ਇਹ ਕਲਾਮ ਆ, ਸੱਚਮੁੱਚ ਇਹਦਾ ਇੱਕ ਇੱਕ ਸ਼ਬਦ ਸਾਨੂੰ ਸਹੀ ਰਾਹ ਦਿਖਾਉਂਦਾ, ਇੱਕ ਇੱਕ ਸ਼ਬਦ ਸਾਨੂੰ ਸਹੀ ਰਾਹ ਦਿਖਾਉਂਦਾ, ਸਾਨੂੰ ਕਦੇ ਵੀ ਦੂਰ ਨਹੀਂ ਦਿੰਦਾ, ਸਾਨੂੰ ਕਦੇ ਵੀ ਸਾਨੂੰ ਨਿਰਾਸ਼ ਨਹੀਂ ਹੋਣ ਦਿੰਦਾ, ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦਾ, ਕਦੇ ਵੀ ਸਾਨੂੰ ਮਤਲਬ ਕਿ
ਪਿਆਰੇ ਪ੍ਰਭੂ ਜੀ, ਅਸੀਂ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ, ਇਖਤਿਆਰ ਦਿੱਤਾ, ਤੇ ਤੁਸੀਂ ਕਿਹਾ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। ਮੈਂ ਯਕੀਨ ਕਰਦੀ ਹਾਂ ਮੇਰੇ ਪ੍ਰਭੂ ਜੀ, ਜਦੋਂ ਅੱਜ ਅਸੀਂ ਪਵਿੱਤਰ ਆਤਮਾ ਜੀ ਦੀ ਅਗਵਾਈ ਦੇ ਨਾਲ ਪ੍ਰਾਰਥਨਾ ਕਰਨੀ ਆ, ਸੱਚਮੁੱਚ ਹਰੇਕ ਤਰ੍ਹਾਂ ਦੀ ਭ੍ਰਿਸ਼ਟ ਸ਼ਕਤੀ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦੀ, ਉਹਨੇ ਹਮੇਸ਼ਾ ਲਈ ਸਾਨੂੰ ਛੱਡ ਕੇ ਚਲਿਆ ਜਾਣਾ ਤੇ ਪ੍ਰਭੂ ਜੀ ਅਸੀਂ ਤੁਹਾਡੇ ਹੋਰ ਵੀ ਨੇੜੇ ਆ ਜਾਣਾ।
ਗਮਾਂ ਵਿੱਚ ਨਹੀਂ ਜਾਣ ਦਿੰਦਾ, ਹਰੇਕ ਚੀਜ਼ ਤੋਂ, ਹਰੇਕ ਪਾਪ ਤੋਂ ਕੱਢਦਾ ਹੈ। ਇਹ ਚੀਜ਼ ਸਾਨੂੰ ਖਿੱਚ ਕੇ ਬਾਹਰ ਲੈ ਆਉਂਦੀ ਹੈ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਇਸ ਚੀਜ਼ ਦੇ ਲਈ ਕਿ ਕਿੰਨੇ ਦਿਨਾਂ ਤੋਂ ਮੈਂ ਪਰੇਸ਼ਾਨ ਸੀ, ਕਾਫੀ ਮਹੀਨਿਆਂ ਤੋਂ ਹੀ ਪਰੇਸ਼ਾਨ ਸੀ, ਸਾਲਾਂ ਤੋਂ ਕਹਿ ਲਓ ਤੁਸੀਂ।
ਮੇਰੇ ਪਿਆਰੇ ਪ੍ਰਭੂ, ਮਨੁੱਖ ਆਪਣੀ ਤਾਕਤ ਦੇ ਨਾਲ ਤੁਹਾਡੀ ਹਜ਼ੂਰੀ 'ਚ ਬੈਠ ਨਹੀਂ ਸਕਦਾ, ਨਾ ਆਪਣੀ ਸਮਝ ਦੇ ਨਾਲ ਮੇਰੇ ਪ੍ਰਭੂ।
ਲੇਕਿਨ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਉਹਨੇ ਮੈਨੂੰ ਇਸ ਚੀਜ਼ ਤੋਂ ਬਾਹਰ ਕੱਢਿਆ ਕਿ ਮੈਂ ਇਸ ਤਰ੍ਹਾਂ ਉਸਨੇ ਮੈਨੂੰ ਬਾਹਰ ਕੱਢਿਆ, ਮੈਂ ਕਦੇ ਵੀ ਉਸ ਚੀਜ਼ ਦੇ ਵਿੱਚ ਪਾਵਾਂਗੀ ਨਹੀਂ।
ਜਿਨ੍ਹਾਂ ਨੂੰ ਤੁਸੀਂ ਆਪਣੀ ਹਜ਼ੂਰੀ ਦੇ ਵਿੱਚ ਬਿਠਾ ਲਓ ਮੇਰੇ ਪ੍ਰਭੂ ਜੀ, ਸਿਰਫ ਉਹੀ ਤੁਹਾਡੀ ਹਜ਼ੂਰੀ 'ਚ ਬੈਠ ਸਕਦੇ ਆ। ਔਰ ਸੱਚਮੁੱਚ ਮੇਰੇ ਪ੍ਰਭੂ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਹ ਸਮਾਂ ਸਾਨੂੰ ਦਿੱਤਾ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਹਾਂ ਮੇਰੇ ਪ੍ਰਭੂ।
ਕਿਉਂਕਿ ਜਦੋਂ ਬੰਦਾ ਕਿਸੇ ਚੀਜ਼ ਦੇ ਵਿੱਚ ਹੈ ਨਾ ਪੈ ਜਾਂਦਾ ਵਾ, ਤੇ ਉਸ ਤੋਂ ਬਾਹਰ ਨਿਕਲਣਾ ਬਹੁਤ ਤੁਸੀਂ ਇਸ ਚੀਜ਼ ਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਸਮਝ ਸਕੋਗੇ ਕਿ ਬੰਦਾ ਪਰੇਸ਼ਾਨ ਕਿਉਂ ਹੁੰਦਾ।
ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਪ੍ਰਵਾਨ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਸਵੀਕਾਰ ਕਰੋ ਮੇਰੇ ਪਿਆਰੇ ਪ੍ਰਭੂ।
ਪਰੇਸ਼ਾਨ ਜ਼ਰੂਰੀ ਨਹੀਂ ਕਿ ਬੰਦਾ ਕਿਸੇ ਪਾਪ ਵੀ ਪਾਪ 'ਚ ਨਾ ਜਾਵੇ ਕਈ ਵਾਰੀ ਟੈਨਸ਼ਨ, ਘਰ ਦੀਆਂ ਟੈਨਸ਼ਨਾਂ ਬਹੁਤ ਜ਼ਿਆਦਾ ਹੋ ਜਾਂਦੀਆਂ, ਬੰਦੇ ਨੂੰ ਸਮਝ ਹੀ ਨਹੀਂ ਆਉਂਦੀ।
ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਅਸੀਂ ਤੁਹਾਡੀ ਜੈ ਜੈਕਾਰ ਕਰਦੇ ਹਾਂ ਮੇਰੇ ਪ੍ਰਭੂ ਜੀ। ਹਮਦੋ ਸਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ।
ਉਹ ਜ਼ਿਆਦਾਤਰ ਆਸ ਮਤਲਬ ਕਿ ਆਪਣੇ 'ਤੇ ਹੀ ਰੱਖਦਾ ਵਾ ਜਾਂ ਦੂਸਰੇ 'ਤੇ ਆਸ ਰੱਖਦਾ, ਉਹ ਦੁੱਖ ਪਹੁੰਚਾਉਂਦਾ।
ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪ੍ਰਭੂ ਜੀ। ਸਾਰਾ ਇੱਜ਼ਤ, ਮਹਿਮਾ, ਜਲਾਲ ਮੇਰੇ ਪਿਤਾ ਪਰਮੇਸ਼ਵਰ ਜੀ ਨੂੰ ਮਿਲੇ, ਪ੍ਰਭੂ ਯਿਸੂ ਮਸੀਹ ਜੀ ਨੂੰ ਮਿਲੇ, ਪਵਿੱਤਰ ਆਤਮਾ ਨੂੰ ਮਿਲੇ।
ਲੇਕਿਨ ਸਭ ਤੋਂ ਜ਼ਿਆਦਾ ਆਸ ਸਾਨੂੰ ਪਰਮੇਸ਼ਵਰ 'ਤੇ ਰੱਖਣੀ ਚਾਹੀਦੀ ਹੈ। ਮੈਂ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਕਿ ਮੈਂ ਕਦੇ ਵੀ ਆਪਣਾ ਭਰੋਸਾ ਹੈ ਨਾ ਕਿਸੇ ਦੇ ਉੱਤੇ ਨਹੀਂ ਰੱਖੂੰਗੀ, ਵਿਸ਼ਵਾਸ
ਪਿਤਾ ਪਰਮੇਸ਼ਵਰ ਜੀ, ਤੁਸੀਂ ਇੱਜ਼ਤ ਤੇ ਮਹਿਮਾ ਦੇ ਯੋਗ ਹੋ ਔਰ ਕੇਵਲ ਤੁਸੀਂ ਹੀ ਯੋਗ ਹੋ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਦੁਨੀਆ ਦੀ ਭੀੜ ਤੋਂ ਵੱਖਰਿਆਂ ਕੀਤਾ।
ਆਪਣੇ ਪਰਮੇਸ਼ਵਰ ਚਾਹੇ ਕੋਈ ਤੁਹਾਨੂੰ ਜਿੰਨਾ ਮਰਜ਼ੀ ਲਪੇਟੀ ਜਾਵੇ, ਜਿੰਨਾ ਮਰਜ਼ੀ ਉੱਚਿਆ ਕਰੀ ਜਾਵੇ, ਉਹ ਤਰੀਕਾ ਗਲਤ
ਪ੍ਰਭੂ ਜੀ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਸੰਸਾਰ ਵਿੱਚ ਤੇ ਰੱਖਿਆ ਪਰ ਸੰਸਾਰ ਦਾ ਰੰਗ ਸਾਡੇ ਉੱਤੇ ਚੜ੍ਹਨ ਨਹੀਂ ਦਿੱਤਾ।
ਔਰ ਬਿਹਤਰ ਆ ਕਿ ਉਸ ਤਰੀਕੇ ਵਿੱਚ ਰਿਸ਼ਤੇਦਾਰੀ ਤੱਕ ਨਾ ਜਾਓ।
ਤੁਸੀਂ ਸਾਨੂੰ ਸੰਸਾਰ ਜਿਹੇ ਬਣਨ ਨਹੀਂ ਦਿੱਤਾ।
ਹਾਂ, ਪਰਮੇਸ਼ਵਰ ਹੀ ਤੁਹਾਨੂੰ ਸਕਦਾ, ਉਹ ਜਦੋਂ ਕਰਦਾ ਹਨਾ, ਤੇ ਕੋਈ ਛਲ ਕਪਟ ਨਹੀਂ ਹੁੰਦਾ।
ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਡੀਆਂ ਸੋਚਾਂ ਨੂੰ ਵੀ ਸੰਸਾਰਕ ਨਹੀਂ ਹੋਣ ਦਿੱਤਾ, ਸਾਡੇ ਖਿਆਲਾਂ ਨੂੰ ਵੀ ਸੰਸਾਰਕ ਨਹੀਂ ਹੋਣ ਦਿੱਤਾ।
ਜਿਹੜਾ ਬੱਚਾ ਸੱਚਮੁੱਚ ਖੁਸ਼ ਰਵੇ।
ਸਗੋਂ ਮੇਰੇ ਪ੍ਰਭੂ ਤੁਸੀਂ ਆਪਣੀ ਧਾਰਮਿਕਤਾ ਦੇ ਨਾਲ ਸਾਨੂੰ ਢੱਕ ਲਿਆ
ਉਹਨੇ ਇੱਕ ਜ਼ਿੰਦਗੀ ਦਿੱਤੀ ਹੈ, ਇੱਕ ਜ਼ਿੰਦਗੀ ਦੇ ਵਿੱਚ ਉਹਨੇ ਸਾਰੀਆਂ ਖੁਸ਼ੀਆਂ ਆਪਾਂ ਨੂੰ ਦਿੱਤੀਆਂ।
ਤੇ ਸਾਨੂੰ ਧਰਮੀ ਬਣਾ ਲਿਆ। ਮੇਰੇ ਪਿਤਾ ਪਰਮੇਸ਼ਵਰ ਜੀ,
ਪ੍ਰਭੂ ਯਿਸੂ ਨੇ ਮਤਲਬ ਕਿ ਆਪਾਂ ਨੂੰ ਸੰਪੂਰਨ ਬਣਾਇਆ, ਇੱਕ ਵੀ ਆਪਣੇ ਵਿੱਚ ਕਮੀ ਨਹੀਂ।
ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਮੇਰੇ ਪ੍ਰਭੂ ਸਾਡੇ ਗੁਨਾਹ ਧੋ ਕੇ ਸਾਫ਼ ਕਰ ਦਿੱਤੇ।
ਹਨਾ, ਕੋਈ ਵੀ ਸਾਡੇ ਵਿੱਚ ਕਮੀ ਨਹੀਂ ਹੈਗੀ।
ਮੇਰੇ ਪ੍ਰਭੂ ਸਾਡੇ ਕਿਰਮਚੀ ਜਿਹੇ ਪਾਪ ਸਾਤੋਂ ਲਾਹ ਦਿੱਤੇ ਤੇ ਬਰਫ਼ ਜਿਹੇ ਚਿੱਟੇ ਸਾਡੇ ਆਤਮਿਕ ਵਸਤਰ ਕਰ ਦਿੱਤੇ। ਮੇਰੇ ਪ੍ਰਭੂ ਅਸੀਂ ਦਿਲ ਦੀ ਗਹਿਰਾਈ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ।
ਸੱਚਮੁੱਚ ਪਰਮੇਸ਼ਵਰ ਨੇ ਜੋ ਗੱਲ ਠੀਕ ਹੈ, ਜ਼ਬੂਰ ਇੱਕ ਸੌ ਪੰਤਾਲੀ
ਪ੍ਰਭੂ ਜੀ, ਜਿੰਨਾ ਪ੍ਰੇਮ ਤੁਸੀਂ ਸਾਨੂੰ ਕੀਤਾ ਇਸ ਸੰਸਾਰ ਤੇ ਕੋਈ ਕਰ ਨਹੀਂ ਸਕਦਾ ਮੇਰੇ ਪ੍ਰਭੂ।
ਯਹੋਵਾ ਸਾਰਿਆਂ ਡਿੱਗਣ ਵਾਲਿਆਂ ਨੂੰ ਸੰਭਾਲਦਾ ਹੈ ਅਤੇ ਸਾਰੇ ਝੁਕੇ ਹੋਇਆਂ ਨੂੰ ਸਿੱਧਾ ਕਰ ਦਿੰਦਾ ਹੈ
ਸਾਡੇ ਮਾਤਾ ਤੇ ਪਿਤਾ ਨਾਲੋਂ ਵੀ ਵੱਧ ਪ੍ਰੇਮ ਤੁਸੀਂ ਸਾਡੇ ਨਾਲ ਕਰਦੇ ਆ ਮੇਰੇ ਪ੍ਰਭੂ।
ਕਰ ਦਿੰਦਾ ਹੈ।
ਸਾਡੇ ਦੋਸਤਾਂ ਤੇ ਮਿੱਤਰਾਂ ਦੇ ਨਾਲੋਂ ਵੱਧ ਤੁਸੀਂ ਸਾਨੂੰ ਜਾਣਦੇ ਆ ਮੇਰੇ ਪਿਆਰੇ ਪ੍ਰਭੂ।
ਸਾਰਿਆਂ ਦੀਆਂ ਅੱਖਾਂ ਤੇਰਿਆਂ ਵੱਲ ਲੱਗੀਆਂ ਹੋਈਆਂ ਹਨ, ਸਾਰਿਆਂ ਦੀਆਂ ਅੱਖਾਂ ਤੇਰੇ ਵੱਲ ਲੱਗੀਆਂ ਹੋਈਆਂ ਹਨ ਅਤੇ ਤੂੰ ਤੇਰੇ ਸਿਰ ਉਹਨਾਂ ਨਾਲ ਉਹਨਾਂ ਦਾ ਬਹਾਲ ਦਿੰਦਾ ਹੈ।
ਮੇਰੇ ਪ੍ਰਭੂ, ਸਾਡੇ ਭੈਣਾਂ ਭਰਾਵਾਂ ਨਾਲੋਂ ਵੀ ਵੱਧ ਤੁਸੀਂ ਸਾਡੇ ਸਾਥ ਹੁੰਦੇ ਆ ਮੇਰੇ ਪ੍ਰਭੂ ਜੀ।
ਤੂੰ ਆਪਣਾ ਹੱਥ ਖੋਲ੍ਹਦਾ ਹੈ ਅਤੇ ਸਾਰੇ ਜੀਆਂ ਦੀ ਇੱਛਾ ਪੂਰੀ ਕਰਦਾ ਹੈ।
ਉਹ ਮੇਰੇ ਪ੍ਰਭੂ, ਸਾਡੇ ਅਧਿਆਪਕਾਂ ਦੇ ਨਾਲੋਂ ਵੀ ਗਹਿਰੀ ਸਿੱਖਿਆ ਤੁਸੀਂ ਦਿੰਦੇ ਆ ਮੇਰੇ ਪਿਤਾ ਪਰਮੇਸ਼ਵਰ।
ਯਹੋਵਾ ਆਪਣੇ ਸਾਰੇ ਰਾਹਾਂ ਵਿੱਚ ਧਰਮੀ ਹੈ ਅਤੇ ਆਪਣੇ ਸਾਰੇ ਕੰਮਾਂ ਵਿੱਚ ਹੈ।
ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪਿਆਰੇ ਪ੍ਰਭੂ।
ਯਹੋਵਾ ਉਹਨਾਂ ਸਭਨਾਂ ਦੇ ਨੇੜੇ ਹੈ ਜਿਹੜੇ ਉਹਨੂੰ ਪੁਕਾਰਦੇ ਹਨ, ਹਾਂ, ਉਹਨਾਂ ਸਭਨਾਂ ਦੇ ਦੇ ਜਿਹੜੇ ਸੱਚਾਈ ਨਾਲ ਪੁਕਾਰਦੇ ਹਨ।
ਪ੍ਰਭੂ ਜੀ, ਜੋ ਕੁਝ ਤੁਹਾਡੇ ਕੋਲ ਆ ਮੇਰੇ ਪ੍ਰਭੂ, ਇਸ ਸੰਸਾਰ ਚੋਂ ਉਹ ਲੱਭ ਨਹੀਂ ਸਕਦਾ। ਨਾ ਇਸ ਸੰਸਾਰ ਦਾ ਧਨ ਦੌਲਤ ਉਹਨਾਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਖਰੀਦ ਸਕਦਾ ਜਿਹੜੀਆਂ ਮੇਰੇ ਪਿਤਾ ਪਰਮੇਸ਼ਵਰ ਦੇ ਖਜ਼ਾਨਿਆਂ ਦੇ ਵਿੱਚ ਆ।
ਉਹ ਆਪਣੇ ਆਖਿਆ ਮੰਨਣ ਵਾਲਿਆਂ ਦੀ ਇੱਛਾ ਪੂਰੀ ਕਰੇਗਾ, ਉਹਨਾਂ ਦੀ ਦੁਹਾਈ ਨੂੰ ਸੁਣੇਗਾ ਤੇ ਉਹਨਾਂ ਨੂੰ ਬਚਾਵੇਗਾ।
ਔਰ ਪ੍ਰਭੂ, ਤੁਹਾਡਾ ਵਚਨ ਦੱਸਦਾ ਕਿ ਤੁਸੀਂ ਆਪਣੀ ਕਿਰਪਾ ਉਹਨਾਂ ਦੇ ਉੱਤੇ ਕਰਦੇ ਜਿਨ੍ਹਾਂ ਦੇ ਉੱਤੇ ਤੁਸੀਂ ਰੀਝਵਾਨ ਹੋ ਜਾਂਦੇ ਆ।
ਯਹੋਵਾ ਆਪਣੇ ਸਾਰੇ ਪ੍ਰੇਮੀਆਂ ਦੀ ਪਾਲਣਾ ਕਰਦਾ ਹੈ, ਸਾਰੇ ਦੁਸ਼ਟਾਂ ਦਾ ਨਾਸ।
ਪਿਤਾ ਪਰਮੇਸ਼ਵਰ ਜੀ,
ਸੱਚਮੁੱਚ ਪਰਮੇਸ਼ਵਰ ਸੱਚਮੁੱਚ ਕਿੰਨਾ ਕਿੰਨਾ ਡਿੱਗਣ ਵਾਲਿਆਂ ਨੂੰ ਚੁੱਕਦਾ ਹੈ, ਸੰਭਾਲਦਾ ਹੈ।
ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਉੱਤੇ ਰੀਝਵਾਨ ਹੋ ਜਾਓ ਮੇਰੇ ਪਿਆਰੇ ਪ੍ਰਭੂ।
ਇਨਸਾਨ ਸੰਭਾਲ ਕੇ ਫੇਰ ਸੁੱਟ ਦਿੰਦਾ, ਪਰ ਪਰਮੇਸ਼ਵਰ ਕਦੇ
ਪ੍ਰਭੂ, ਅਸੀਂ ਤੁਹਾਨੂੰ ਪਸੰਦ ਆਉਣ ਵਾਲੇ ਬਣ ਜਾਈਏ ਮੇਰੇ ਪ੍ਰਭੂ ਜੀ।
ਸੱਚਮੁੱਚ ਉਹਦਾ ਸੰਭਾਲਣਾ ਕਿੰਨਾ ਅੱਛਾ
ਸਾਡੇ ਅੰਦਰੋਂ ਹਰ ਪ੍ਰਕਾਰ ਦੀਆਂ ਕਮੀਆਂ ਕਮਜ਼ੋਰੀਆਂ ਨੂੰ ਦੂਰ ਕਰ ਦਿਓ ਮੇਰੇ ਪ੍ਰਭੂ ਜੀ।
ਕਿ ਤੁਹਾਨੂੰ ਕਦੇ ਸੱਚਮੁੱਚ
ਹਰ ਪ੍ਰਕਾਰ ਦੇ ਗਲਤ ਖਿਆਲਾਂ ਨੂੰ ਸਾਡੇ ਅੰਦਰੋਂ ਦੂਰ ਕਰ ਦਿਓ ਮੇਰੇ ਪ੍ਰਭੂ।
ਮੈਂ ਕਹਿੰਦੀ ਹਾਂ ਸਕੂਨ ਮਿਲਦਾ
ਸਾਡੀਆਂ ਸੋਚਾਂ ਪਵਿੱਤਰ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ।
ਤੁਹਾਨੂੰ ਕੋਈ
ਸਾਡੀ ਨਿਗਾਹ ਪਵਿੱਤਰ ਹੋ ਜਾਏ ਮੇਰੇ ਪ੍ਰਭੂ। ਸਾਡੇ ਮਨ ਦੇ ਵਿਚਾਰ ਪਵਿੱਤਰ ਹੋ ਜਾਣ ਮੇਰੇ ਪ੍ਰਭੂ।
ਯਹੋਵਾ ਨੂੰ ਸਿੱਧਾ ਕਰਦਾ। ਸੱਚਮੁੱਚ ਜਿਹੜੇ
ਸਾਡੇ ਕੰਨ ਪਵਿੱਤਰਤਾਈ ਨੂੰ ਸੁਣਨ ਮੇਰੇ ਪਿਤਾ ਪਰਮੇਸ਼ਵਰ।
ਜਿਹੜੇ ਝੁਕਾ
ਸਾਡੀ ਜੀਭ ਪਵਿੱਤਰਤਾਈ ਨੂੰ ਬਿਆਨ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਤੁਹਾਡੀ ਪਵਿੱਤਰਤਾਈ ਸਾਡੇ ਉੱਤੇ ਰਾਜ ਕਰੇ।
ਸਿੱਧਾ ਕਰਦਾ।
ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ।
ਅੱਛਾ, ਕਹਿੰਦਾ
ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਆਪਣੇ ਬਲ ਨਾਲ ਪਵਿੱਤਰ ਨਹੀਂ ਬਣ ਸਕਦੇ ਮੇਰੇ ਪ੍ਰਭੂ, ਨਾ ਸਾਡੀ ਬੁੱਧ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ।
ਇਸ ਕਰਕੇ ਉਹਦੇ ਪਰਮੇਸ਼ਵਰ ਵੱਲ ਹੀ ਤੱਕਦੇ
ਅਸੀਂ ਕੌਣ ਆ ਕਿ ਅਸੀਂ ਆਪੇ ਪਵਿੱਤਰ ਹੋ ਜਾਈਏ? ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਮਮਤਾ ਸਾਨੂੰ ਪਵਿੱਤਰ ਕਰਦੀ ਹੈ ਮੇਰੇ ਪ੍ਰਭੂ।
ਤੁਹਾਨੂੰ ਪਹਿਲਾਂ ਕਿਹਾ
ਤੁਹਾਡਾ ਪ੍ਰੇਮ ਸਾਨੂੰ ਪਵਿੱਤਰ ਕਰਦਾ ਮੇਰੇ ਪ੍ਰਭੂ।
ਕੀ
ਤੁਹਾਡੇ ਪੁੱਤਰ ਪ੍ਰਭੂ ਯਿਸੂ ਜੀ ਦਾ ਲਹੂ ਸਾਨੂੰ ਪਵਿੱਤਰ ਕਰਦਾ ਮੇਰੇ ਪ੍ਰਭੂ।
ਅਤੇ ਕਹਿੰਦਾ ਜੀਆਂ ਦੀ ਇੱਛਾ
ਮੇਰੇ ਪ੍ਰਭੂ ਜੀ, ਨਰਮਾਈ ਦੇ ਨਾਲ ਸਾਡਾ ਸੁਧਾਰ ਕਰੋ ਮੇਰੇ ਪ੍ਰਭੂ, ਔਰ ਸਾਨੂੰ ਉੱਦਾਂ ਦੇ ਬਣਾ ਲਵੋ ਕਿ ਜਿੱਦਾਂ ਦੇ ਤੁਹਾਨੂੰ ਚੰਗੇ ਲੱਗੀਏ ਮੇਰੇ ਪ੍ਰਭੂ ਜੀ, ਜਿੱਦਾਂ ਦੇ ਤੁਹਾਨੂੰ ਪਸੰਦ ਆ ਸਕੀਏ ਮੇਰੇ ਪਿਤਾ ਪਰਮੇਸ਼ਵਰ ਜੀ।
ਪੂਰੀ ਕਰਦਾ ਹੈ। ਮਤਲਬ ਕਿ ਤੁਹਾਡੀ ਇੱਛਾ ਨੂੰ ਪੂਰੀ ਕਰਦਾ ਹੈ, ਜੋ ਕਈ ਵਾਰੀ ਆਪਾਂ ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਨਹੀਂ ਦਿੰਦੇ, ਸਾਬਤ ਹੁੰਦਾ ਕਿਸੇ ਨੂੰ ਤਾਂ ਵੀ ਉਹ ਉਸ ਚੀਜ਼ ਨੂੰ ਇਤਨਾ ਕੀਮਤੀ ਦਿੰਦਾ ਹੈ ਕਿ ਇਹਦੇ ਲਈ ਕਿੰਨੀ ਚੀਜ਼ ਖਾਸ ਹੋ ਸਕਦੀ, ਤੁੱਛ ਸਮਝ ਲੈਂਦਾ ਇਸ ਚੀਜ਼ ਨੂੰ।
ਪ੍ਰਭੂ, ਸਾਨੂੰ ਤੁਹਾਡੇ ਅਨੁਗ੍ਰਹਿ ਦੀ ਜ਼ਰੂਰਤ ਹੈ ਮੇਰੇ ਪ੍ਰਭੂ। ਸਾਨੂੰ ਤੁਹਾਡੀ ਕਿਰਪਾ ਦੀ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ।
ਉਹ ਕਹਿ ਦਿੰਦਾ ਕਿ ਫਜ਼ੂਲ ਚੀਜ਼ ਆ, ਆਪਦੀ ਫਜ਼ੂਲ ਚੀਜ਼ ਵੀ ਉਹਦੇ ਲਈ ਕੀਮਤੀ ਬਣ ਜਾਂਦੀ ਆ।
ਆਪਣਾ ਫਜ਼ਲ ਤੇ ਰਹਿਮਤ ਸਾਡੇ ਉੱਤੇ ਕਰੋ ਮੇਰੇ ਪਿਤਾ ਪਰਮੇਸ਼ਵਰ। ਆਪਣੀ ਦਇਆ ਦੀ ਰੇਲ ਪੇਲ ਸਾਡੇ ਉੱਤੇ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ।
ਲੇਕਿਨ ਕਈ ਵਾਰ ਜਿਹੜੀ ਹੁੰਦੀ ਹੈ ਨਾ, ਉਹਦੀ ਕੋਈ ਵੈਲਿਊ ਨਹੀਂ ਉਹ ਕਰ ਸਮਝਦਾ।
ਪ੍ਰਭੂ, ਅਸੀਂ ਅੱਗੇ ਹੀ ਵਧਦੇ ਜਾਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੇਰੇ ਪ੍ਰਭੂ, ਅਸੀਂ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਵਧਦੇ ਜਾਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਮੇਰੇ ਪ੍ਰਭੂ,
ਲੇਕਿਨ ਪਰਮੇਸ਼ਵਰ ਤੁਹਾਡੀ ਇੱਛਾ ਨੂੰ ਵੀ ਜਾਣਦਾ, ਉਹ ਸਮਝਦਾ ਇਸ ਚੀਜ਼ ਨੂੰ ਕਿ ਤੈਨੂੰ ਇਸ ਚੀਜ਼ ਦੀ ਜ਼ਰੂਰਤ ਹੈ।
ਪ੍ਰਭੂ ਸਾਡੀ ਬਾਂਹ ਫੜ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਜਿੱਦਾਂ ਯਸਾਯਾਹ ਦੀ ਕਿਤਾਬ ਦੇ ਵਿੱਚ ਲਿਖਿਆ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਾਂਗਾ।
ਤੇ ਉਹ ਜਦੋਂ ਤੁਸੀਂ ਸੋਚਦੇ ਆ ਨਾ, ਤੁਹਾਨੂੰ ਉਸੇ ਟਾਈਮ ਤੁਹਾਡੀ ਪੂਰੀ ਵੀ ਕਰਨੀ ਸ਼ੁਰੂ ਕਰ ਦਿੰਦਾ, ਪਰ ਉਹਦੇ ਵਿੱਚ ਜਾਨ
ਮੇਰੇ ਪਿਆਰੇ ਪ੍ਰਭੂ ਜੀ, ਆਓ ਮੇਰੀ ਬਾਂਹ ਫੜ ਲਵੋ ਮੇਰੇ ਪਿਤਾ ਪਰਮੇਸ਼ਵਰ।
ਤੁਹਾਡੀ ਇੱਛਾ ਜਿਹੜੀ ਹੈ ਨਾ, ਦੇ ਮੁਤਾਬਿਕ ਹੋਣੀ ਚਾਹੀਦੀ ਹੈ ਜੀਵਨ ਵਿੱਚ ਚੱਲਣ।
ਪ੍ਰਭੂ, ਮੈਂ ਇਸ ਸੰਸਾਰ ਦੇ ਵਿੱਚ ਗੁਆਚ ਨਾ ਜਾਵਾਂ, ਇਸ ਸੰਸਾਰ ਦੇ ਵਿੱਚ ਡੁੱਬ ਨਾ ਜਾਵਾਂ।
ਕਿਸੇ ਵੀ ਚੀਜ਼ ਦਾ ਲਾਲਚ ਨਾ ਕਰੋ, ਕਿਸੇ ਵੀ ਚੀਜ਼ ਤੇ ਹੰਕਾਰ ਨਾ ਕਰੋ, ਕਿਸੇ ਵੀ ਚੀਜ਼ ਵਿੱਚ
ਸੰਸਾਰਕ ਸੋਚਾਂ ਤੇ ਸੰਸਾਰਕ ਲਾਲਚ ਮੈਨੂੰ ਨਾਸ਼ ਨਾ ਕਰ ਦੇਣ ਮੇਰੇ ਪਿਤਾ ਪਰਮੇਸ਼ਵਰ।
ਯਹੋਵਾ ਆਪਣੇ ਸਾਰੇ ਰਾਹਾਂ ਵਿੱਚ ਧਰਮੀ ਹੈ ਅਤੇ ਆਪਣੇ ਸਾਰੇ ਕੰਮਾਂ ਵਿੱਚ ਦਇਆਵਾਨ ਹੈ।
ਮੇਰੇ ਪਿਆਰੇ ਪ੍ਰਭੂ, ਮੇਰੀ ਬਾਂਹ ਫੜ ਕੇ ਪਿਤਾ ਪਰਮੇਸ਼ਵਰ ਮੈਨੂੰ ਇਸ ਭੀੜ ਦੇ ਵਿੱਚੋਂ, ਦਲਦਲ ਦੇ ਵਿੱਚੋਂ ਤੇ ਖੁੱਭਣ ਦੇ ਵਿੱਚੋਂ, ਸਗੋਂ ਕਬਰ ਦੇ ਟੋਏ ਦੇ ਵਿੱਚੋਂ ਬਾਹਰ ਕੱਢ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ।
ਯਹੋਵਾ ਉਹਨਾਂ ਸਭਨਾਂ ਦੇ ਨੇੜੇ ਹੈ ਜਿਹੜੇ ਉਹਨੂੰ ਪੁਕਾਰਦੇ ਅਤੇ ਉਹਨਾਂ ਦੇ ਜਿਹੜੇ ਸੱਚਾਈ ਨਾਲ ਪੁਕਾਰਦੇ ਹਨ, ਅਤੇ ਉਹ ਆਪਣਾ ਭੈ ਮੰਨਣ ਵਾਲਿਆਂ ਦੀ ਇੱਛਾ ਪੂਰੀ ਕਰਦਾ ਹੈ ਅਤੇ ਉਹਨਾਂ ਦੀ ਦੁਹਾਈ ਸੁਣੇਗਾ ਅਤੇ ਉਹਨਾਂ ਨੂੰ ਬਚਾਵੇਗਾ।
ਪ੍ਰਭੂ, ਜਿਹਦੇ ਸਹਾਇਕ ਤੁਸੀਂ ਬਣ ਜਾਂਦੇ ਆ ਮੇਰੇ ਪ੍ਰਭੂ ਜੀ, ਵੈਰੀ ਉਹਦਾ ਕੁਝ ਵਿਗਾੜ ਨਹੀਂ ਸਕਦਾ।
ਪਰਮੇਸ਼ਵਰ ਹੈ ਨਾ, ਜਿਹੜਾ ਉਹ ਪਰਮੇਸ਼ਵਰ ਦੇ ਜਿਹੜੇ ਉਹਨੂੰ ਪੁਕਾਰਦੇ ਆ ਨਾ ਰੱਬ ਨੂੰ, ਕੀ ਹੁੰਦੀ ਆਪਾਂ ਕਿਸੇ ਤੇ ਆਸ ਰੱਖਣ ਲੱਗ ਜਾਂਦੇ ਹਾਂ, ਕਿਸੇ ਤੇ ਵੀ ਆਸ ਨਾ ਰੱਖੋ, ਚਾਹੇ ਕਿਸੇ ਵੀ ਚੀਜ਼ ਦੀ ਹੈ, ਤੁਹਾਨੂੰ ਪਰਮੇਸ਼ਵਰ ਤੇ ਹੀ ਆਸ ਰੱਖਣੀ ਚਾਹੀਦੀ ਹੈ, ਵਿਸ਼ਵਾਸ ਰੱਖਣਾ ਚਾਹੀਦਾ।
ਤੇ ਮੈਂ ਯਕੀਨ ਕਰਦੀ ਹਾਂ ਕਿ ਪਵਿੱਤਰ ਆਤਮਾ ਜੀ ਦੇ ਰੂਪ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਆਪ ਮੇਰੇ ਸਹਾਇਕ ਆ,
ਉਹਨੂੰ ਦੁੱਖਾਂ ਵਿੱਚ ਪੁਕਾਰੋ, ਤੁਹਾਡੀ ਹਰੇਕ ਸਮੱਸਿਆ ਦਾ ਹੱਲ ਕਰ ਦੇਵੇਗਾ।
ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਆਪਣਾ ਆਤਮਾ ਤੁਹਾਡੇ ਲਈ ਘੱਲਦਾ ਹਾਂ, ਮੈਂ ਆਪਣਾ ਆਤਮਾ ਤੁਹਾਡੇ ਉੱਤੇ ਵਹਾ ਦਿਆਂਗਾ।
ਕਿਉਂਕਿ ਜਿਹੜਾ ਹੱਲ ਉਹ ਕੱਢੇਗਾ ਨਾ, ਉਹ ਕੋਈ ਕੱਢ ਹੀ ਨਹੀਂ ਸਕਦਾ। ਇਸ ਕਰਕੇ ਇੰਪੋਰਟੈਂਟ ਹੈ ਪਰਮੇਸ਼ਵਰ ਨੂੰ ਦਿਓ ਜ਼ਿੰਦਗੀ ਵਿੱਚ, ਕਿਸੇ ਹੋਰ ਨੂੰ ਨਾ ਦਿਓ।
ਉਹ ਆਤਮਾ ਜਿਸ ਆਤਮਾ ਦੇ ਵਸੀਲੇ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਨੇ ਮੌਤ ਉੱਤੇ ਫਤਿਹ ਪਾ ਲਈ ਔਰ ਤੀਜੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ।
ਉਹ ਉਸ ਦੁਸ਼ਟ ਚੀਜ਼ ਨੂੰ ਨਾ ਤੁਹਾਡੀ ਜ਼ਿੰਦਗੀ ਚੋਂ ਕੱਢ ਕੇ ਸੁੱਟ ਸੀਵੇ ਸੁੱਟ ਦੇਗਾ, ਜੋ ਤੁਹਾਨੂੰ ਨਾ ਅੰਦਰੋਂ ਅੰਦਰੀ ਚੀਜ਼ ਖਾਈ ਜਾ ਰਹੀ ਹੈ, ਜੋ ਤੁਹਾਨੂੰ ਅੱਗੇ ਵਧਣ ਨਹੀਂ ਦਿੰਦੀ, ਤੁਹਾਨੂੰ ਅੱਗੇ ਚੱਲਣ ਨਹੀਂ ਦਿੰਦੀ, ਤੁਹਾਨੂੰ ਖੁਸ਼ੀ ਨਹੀਂ ਤੁਹਾਡੇ ਤੁਹਾਡੇ 'ਚ ਉਹ ਖੁਸ਼ੀ ਦਾ ਮਾਹੌਲ ਨਹੀਂ ਬਣ ਪਾ ਰਿਹਾ, ਤੁਸੀਂ ਹਮੇਸ਼ਾ ਡਿੱਗੇ ਰਹਿੰਦੇ ਆ, ਆਲਸਪਣ ਹੋ ਰਿਹਾ ਤੁਹਾਡੇ 'ਚ, ਤੁਸੀਂ ਚਿੜਚਿੜੇ ਹੋ ਗਏ ਆ, ਤੁਹਾਡਾ ਸੁਭਾਅ ਚੇਂਜ ਹੋ ਗਿਆ, ਚੀਜ਼ ਦਾ ਕਿਸੇ ਵੀ ਤਰ੍ਹਾਂ ਦਾ।
ਪ੍ਰਭੂ, ਤੁਸੀਂ ਆਪਣੇ ਆਤਮਾ ਨੂੰ ਮੇਰੇ ਉੱਤੇ ਭੇਜਿਆ ਮੇਰੇ ਪ੍ਰਭੂ, ਮੇਰੇ ਲਈ ਘੱਲਿਆ ਮੇਰੇ ਪਿਤਾ ਪਰਮੇਸ਼ਵਰ। ਮੈਂ ਸ਼ੁਕਰਗੁਜ਼ਾਰ ਹਾਂ ਕਿ ਹੁਣ ਤੋਂ ਲਾ ਕੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦਾ ਪਵਿੱਤਰ ਆਤਮਾ ਮੇਰੇ ਅੰਗ ਸੰਗ ਰਹਿੰਦਾ ਆ,
ਇਹਨਾਂ ਗੱਲਾਂ ਨੂੰ ਔਰ ਪਰਮੇਸ਼ਵਰ ਵਿੱਚ ਵਧੋ, ਪਰਮੇਸ਼ਵਰ ਤੁਹਾਨੂੰ ਭਰਪੂਰ ਆਸ਼ੀਸ਼ ਦੇ।
ਸਭਨਾਂ ਗੱਲਾਂ ਦੇ ਵਿਖੇ ਮੇਰੀ ਅਗਵਾਈ ਕਰਦਾ ਆ ਔਰ ਮੈਨੂੰ ਹਰ ਉਹ ਗੱਲ ਚੇਤੇ ਕਰਾਉਂਦਾ ਆ ਜੋ ਪ੍ਰਭੂ ਯਿਸੂ ਮਸੀਹ ਜੀ ਨੇ ਸਾਡੇ ਨਾਲ ਕੀਤੀਆਂ, ਸਾਡੇ ਲਈ ਕੀਤੀਆਂ।
ਅਖੀਰ ਵਿੱਚ ਮੀਕਾਯਾਹ ਵਿੱਚ ਪੜ੍ਹਨਾ ਚਾਹੁੰਦੀ ਹਾਂ, ਕਹਿੰਦਾ ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਰ ਉੱਤੇ ਪੱਟੀ ਬੰਨ੍ਹਦਾ ਹੈ।
ਹਰ ਉਹ ਗੱਲ ਉਹ ਮੈਨੂੰ ਚੇਤੇ ਕਰਾਉਂਦਾ ਆ ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਰਨਾ ਮੈਨੂੰ ਬਹੁਤ ਜ਼ਰੂਰੀ ਆ।
ਸੱਚਮੁੱਚ ਜਿਹੜਾ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ, ਟੁੱਟੇ ਦਿਲਾਂ ਨੂੰ
ਹਰ ਉਸ ਕੰਮ ਤੋਂ ਮੈਨੂੰ ਉਹ ਰੋਕਦਾ ਆ ਜੋ ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਕਰਦੇ ਆ।
ਹੀ ਮਤਲਬ ਉਹ ਲਗਾ ਸਕਦਾ ਨਾ, ਤੁਹਾਨੂੰ ਇਨਸਾਨ ਹੀ ਜ਼ਖਮ ਦਊਗਾ, ਪਰਮੇਸ਼ਰ
ਪਵਿੱਤਰ ਆਤਮਾ ਜੀ ਸਭਨਾਂ ਗੱਲਾਂ ਦੇ ਵਿਖੇ ਮੇਰੀ ਅਗਵਾਈ ਕਰਦੇ ਆ।
ਇਨਸਾਨ ਹੀ ਜ਼ਖਮ ਦਿੰਦਾ,
ਪ੍ਰਭੂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਆਤਮਾ ਮੇਰੇ ਲਈ ਭੇਜਿਆ ਮੇਰੇ ਪ੍ਰਭੂ।
ਲੇਕਿਨ ਗਮਾਂ ਵਿੱਚ ਪਾਉਣ ਵਾਲਾ ਇਨਸਾਨ ਆ, ਲੇਕਿਨ ਪਰਮੇਸ਼ਰ ਉਸ ਕੰਮ ਉੱਤੇ ਮੋਹਰ ਲਗਾਉਂਦਾ,
ਹੁਣ ਪਵਿੱਤਰ ਆਤਮਾ ਦਾ ਸਾਮਰਥ ਮੇਰੇ ਅੰਦਰ ਵੱਧਦਾ ਆ, ਕਿਉਂਕਿ ਉਹ ਪਰਮੇਸ਼ਵਰ ਦਾ ਆਤਮਾ ਆ।
ਉਸ ਚੀਜ਼ ਚੋਂ ਬਾਹਰ ਕੱਢਣ ਦੀ ਤਾਕਤ ਰੱਖਦਾ, ਟੁੱਟੇ ਦਿਲ ਨੂੰ ਉਹ ਚੰਗਾ ਕਰਦਾ।
ਮੇਰੇ ਉਸ ਪਰਮੇਸ਼ਵਰ ਦਾ ਆਤਮਾ ਜਿਸ ਨੇ ਕਿਹਾ, ਮੈਂ ਹਾਂ ਜੋ ਮੈਂ ਹਾਂ।
ਔਰ ਇਹ ਪਰਮੇਸ਼ਰ ਉਹਨੇ ਆਪਣੇ ਨੂੰ ਬਣਾਇਆ, ਆਪਣੇ ਵਿੱਚ ਇੱਕ ਵੀ ਕਮੀ
ਉਸ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਸ਼ਕਤੀਸ਼ਾਲੀ ਆਤਮਾ, ਜਿਸ ਪਰਮੇਸ਼ਵਰ ਨੇ ਆਪਣੇ ਸ਼ਬਦ ਦੇ ਨਾਲ ਪੂਰੀ ਕਾਇਨਾਤ ਦੀ ਰਚਨਾ ਕੀਤੀ, ਹੁਣ ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਵਸਦਾ, ਮੇਰੇ ਨਾਲ ਨਾਲ ਰਹਿੰਦਾ ਤੇ ਸੱਚਮੁੱਚ ਮੈਨੂੰ ਸਾਮਰਥ ਦੇ ਨਾਲ ਤੇ ਮਸਹ ਦੇ ਨਾਲ ਭਰਦਾ ਆ।
ਬਹੁਤ ਸਾਰਾ ਕਮੀ ਕਦੀ ਨਹੀਂ ਦੇਖਦੇ ਸਾਡੇ ਲੋਕ ਕੋਸ਼ਿਸ਼ ਵੀ ਕਰਦੇ ਆ, ਕਰ ਵੀ ਰਹੇ ਆ, ਪਿੱਛੇ ਖਿੱਚ ਲੈਂਦੇ, ਪਿੱਛੇ ਖਿੱਚਣ ਵਾਲੇ ਪਰ ਜੋ ਪ੍ਰਭੂ ਯਿਸੂ ਦੇ ਨਾਮ ਵਿੱਚ ਔਰ ਕਹਿੰਦੇ ਨੇ ਰੂਹ ਸੱਚਾਈ ਦੇ ਨਾਲ ਉਹਦੀ ਉਪਾਸਨਾ।
ਉਹ ਮੇਰੇ ਪ੍ਰਭੂ, ਜਦੋਂ ਵਿਗੜੇ ਕੰਮਾਂ ਨੂੰ ਵੀ ਹੱਥ ਲੱਗ ਜਾਣ ਤੇ ਉਹ ਬਣ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਹੱਥ ਮੇਰੇ ਪ੍ਰਭੂ ਸਾਡੇ ਹੱਥਾਂ ਨੂੰ ਛੂ ਜਾਏ ਔਰ ਸਾਮਰਥ ਅਦਾ ਕਰੇ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਅਸੀਂ ਜਿੱਥੇ ਬੈਠੀ ਉਸ ਜਗ੍ਹਾ ਤੇ ਤੁਹਾਡਾ ਸਾਮਰਥ ਰਿਲੀਜ਼ ਹੋਏ ਮੇਰੇ ਪ੍ਰਭੂ। ਜਦੋਂ ਕੋਈ ਆਣ ਕੇ ਉਸ ਜਗ੍ਹਾ ਦੇ ਉੱਤੇ ਬਹਿੰਦਾ ਤੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਸੁਪਰ ਨੈਚੁਰਲ ਹੀਲਿੰਗ ਨੂੰ ਲੈ ਲੈਂਦਾ ਆ ਔਰ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ ਪ੍ਰਭੂ। ਉਹਦੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਵਾਈਬਸ ਕੰਮ ਕਰਨੀਆਂ ਸ਼ੁਰੂ ਕਰ ਦਿੰਦੀਆਂ, ਤੁਹਾਡਾ ਸਾਮਰਥ ਕੰਮ ਕਰਨਾ ਸ਼ੁਰੂ ਕਰ ਦਿੰਦਾ। ਆਓ ਮੇਰੇ ਪ੍ਰਭੂ, ਆਪਣੀ ਐਨਰਜੀ ਨੂੰ ਸਾਡੇ ਵਿੱਚ ਪਾ ਦਿਓ ਮੇਰੇ ਪਿਤਾ ਪਰਮੇਸ਼ਵਰ। ਸਾਨੂੰ ਆਪਣੇ ਆਕਾਰ ਵਿੱਚ ਢਾਲ ਲਓ, ਆਪਣੇ ਸੁਭਾਅ ਦੇ ਵਿੱਚ ਢਾਲ ਲਓ, ਆਪਣੀ ਇੱਛਾ ਨੂੰ ਸਾਡੇ ਵਿੱਚ ਪੂਰਿਆ ਕਰੋ ਪ੍ਰਭੂ। ਆਪਣਾ ਕੰਨ ਸਾਡੀਆਂ ਪ੍ਰਾਰਥਨਾਵਾਂ ਵੱਲ ਨੂੰ ਲਾਓ ਮੇਰੇ ਪਿਤਾ ਪਰਮੇਸ਼ਵਰ ਜੀ। ਇਹ ਸਾਰੀ ਪ੍ਰਾਰਥਨਾ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ ਦੇ ਕੋਲੋਂ ਸਭ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਔਰ ਇਸ ਵੀਡੀਓ ਦੇ ਵਿੱਚ ਬਹੁਤ ਸੋਹਣੀ ਆਪਾਂ ਪ੍ਰਾਰਥਨਾ ਸੁਣੀ ਪਾਸਟਰ ਦਿਓਲ ਜੀ ਦੇ ਕੋਲੋਂ। ਔਰ ਪਲੀਜ਼ ਮੈਂ ਵਿਸ਼ਵਾਸ ਕਰਦੀ ਹਾਂ ਇਹਨਾਂ ਸ਼ਬਦਾਂ ਉੱਤੇ, ਇਸ ਪ੍ਰਾਰਥਨਾ ਉੱਤੇ ਤੁਸੀਂ ਪੂਰਾ ਵਿਸ਼ਵਾਸ ਕੀਤਾ ਹੋਊਗਾ, ਕਿਉਂਕਿ ਵਿਸ਼ਵਾਸ ਕਰਨ ਦੇ ਨਾਲ ਹੀ ਸਭ ਕੁਝ ਹੋ ਸਕਦਾ ਹੈ। ਜਿਉਂਦੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਇਹ ਪ੍ਰਾਰਥਨਾ ਪ੍ਰਭੂ ਯਿਸੂ ਨੂੰ ਕਬੂਲ ਹੋਵੇ ਔਰ ਤੁਹਾਡੇ ਸਾਰੇ ਬੰਧਨ ਟੁੱਟਣ ਯਿਸੂ ਦੇ ਨਾਮ ਵਿੱਚ। ਆਪਾਂ ਹੋਰ ਵੀ ਇੱਦਾਂ ਦੀਆਂ ਵੀਡੀਓਸ ਲੈ ਕੇ ਆਉਂਦੇ ਰਵਾਂਗੇ। ਔਰ ਪਲੀਜ਼ ਮੇਰੇ ਚੈਨਲ 'ਤੇ ਜੇਕਰ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕਿ ਦੂਸਰੇ ਲੋਕ ਵੀ ਬਚ ਜਾਣ। ਮੇਰੀ ਤਰਫ ਸੇ ਸਭ ਕੁਝ ਜੈ ਮਸੀਹ।